ਅੱਗ ਬਾਲਣ ਦੀ ਲੋੜ ਨਹੀਂ, ਰੋਟੀ ਆਪੇ ਹੀ ਤਿਆਰ ਹੋ ਰਹੀ। ਦੋਸਤੋ, ਆ ਵੇਖੋ, ਅੱਜ ਅਸੀਂ ਐਕਸਪੈਰੀਮੈਂਟ ਕੀਤਾ ਹੈ ਵੀ ਆਹ ਰੋਟੀ ਵੇਲ ਕੇ ਤੇ ਆ ਜਿਹੜੀ ਨਾ ਆਪਾਂ ਕੰਧ ਦੇ ਉੱਪਰ ਨਾ ਇਸ ਤਰ੍ਹਾਂ ਬਨੇਰੇ ਦੇ ਉੱਪਰ ਆਪਣਾ ਬਣਿਆ ਸੀ ਤੇ ਇਹਦੇ ਉੱਪਰ ਇਹ ਅਸੀਂ ਮੂਧੀ ਮਾਰਤੀ। ਤੇ ਗਰਮੀ ਇੰਨੀ ਹੈ ਦੋਸਤੋ ਵੀ ਜਿਵੇਂ ਤੰਦੂਰ ਆਪਾਂ ਬੀਬੀਆਂ ਤਪਾਉਂਦੀਆਂ ਨੇ ਨਾ, ਤੇ ਇਹ ਕੰਧਾਂ ਤੰਦੂਰ ਦੀ ਤਰ੍ਹਾਂ ਤਪ ਰਹੀਆਂ ਨੇ ਬਿਨਾਂ ਅੱਗ ਲਾਏ ਤੋਂ ਹੀ। ਤੇ ਕਿਉਂਕਿ ਉੱਪਰੋਂ ਹੀ ਜਿਹੜੀ ਹੈ ਮੌਸਮ ਨੇ ਅੱਗ ਲਾਈ ਹੋਈ ਹੈ, ਤਾਪਮਾਨ ਵਧਿਆ ਹੋਇਆ। ਤੇ ਤੁਸੀਂ ਵੇਖਿਓ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਰੋਟੀ ਜਿਹੜੀ ਹੈ ਨਾ, ਇਹ ਜਿਵੇਂ ਤਵੇ ਤੇ ਰੱਖੀ ਹੁੰਦੀ ਨਾ, ਐਦਾਂ ਹੀ ਜਿਹੜੀ ਤਿਆਰ ਹੋ ਜਾਵੇਗੀ। ਅੱਗ ਤੇ ਰੱਖੀ ਰੋਟੀ ਜਿਵੇਂ ਤੰਦੂਰ ਤੇ ਜਾਂ ਆਪਾਂ ਤਿਆਰ ਕਰਦੇ ਹਾਂ, ਐਦਾਂ ਤਿਆਰ ਹੋ ਜਾਵੇਗੀ। ਦੋਸਤੋ, ਕਮਾਲ ਦੀ ਗਰਮੀ ਆ। ਸੂਰਜ ਵੇਖੋ ਕਿੰਨਾ ਅੱਜ ਜਿਹੜਾ ਤਾਪਮਾਨ ਲਗਭਗ 45-46 ਡਿਗਰੀ ਜਿਹੜਾ ਤਾਪਮਾਨ ਹੈ, ਤੇ ਇੰਨੇ ਤਪਦੇ ਹੋਏ ਸੂਰਜ ਦੇ ਵਿੱਚ ਇਹ ਆ ਜਿਹੜੀਆਂ ਰੋਟੀਆਂ ਆਪੇ ਤਿਆਰ ਹੋਈਆਂ। ਇਹ ਕਿਉਂ ਹੋਇਆ? ਕਿਉਂਕਿ ਦੋਸਤੋ, ਆਪਾਂ ਜਿਹੜੇ ਰੁੱਖ ਨੇ ਵੱਢ ਵੱਢ ਕੇ ਸੁੱਟ ਦਿੱਤੇ, ਕੁਝ ਸਰਕਾਰਾਂ ਨੇ ਤੇ ਕੁਝ ਸਾਡੇ ਲੋਕਾਂ ਨੇ, ਕੁਝ ਸਾੜ ਦਿੱਤੇ, ਕੁਝ ਵੱਢ ਕੇ ਸੁੱਟ ਦਿੱਤੇ। ਸੋ ਬੇਨਤੀ ਹੈ ਵੀ ਵੱਧ ਤੋਂ ਵੱਧ ਰੁੱਖ ਲਾਓ ਤੇ ਵੱਧ ਤੋਂ ਵੱਧ ਵਾਤਾਵਰਨ ਨੂੰ ਜਿਹੜਾ ਸਾਫ਼ ਸੁਥਰਾ ਰੱਖੀਏ, ਤਾਂ ਕਿ ਜਿਹੜੀਆਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ, ਇੰਨੀ ਗਰਮੀ ਵਿੱਚ ਆਪਣੇ ਕਿਸੇ ਤੋਂ ਨਹੀਂ ਝੱਲੀ ਜਾ ਰਹੀ ਤੇ ਨਾ ਹੀ ਆਉਣ ਵਾਲੀਆਂ ਪੀੜ੍ਹੀਆਂ ਤੋਂ ਝੱਲੀ ਜਾਣੀ ਹੈ। ਇਸ ਵਾਸਤੇ ਦੋਸਤੋ, ਜੇ ਸੁੱਖ ਸਕੂਨ ਦੀ ਜ਼ਿੰਦਗੀ ਜਿਉਣੀ ਹੈ ਤਾਂ ਵੱਧ ਤੋਂ ਵੱਧ ਰੁੱਖ ਲਾਓ, ਵਾਤਾਵਰਨ ਨੂੰ ਵਧੀਆ ਸ਼ੁੱਧ ਰੱਖੋ। ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ।